TalwandiSabo ਦੇ ਪਿੰਡ Bhagwanpura ਦੇ ਵਿੱਚ ਇੱਕ ਵਾਰ ਫਿਰ ਤੋਂ ਰਜਵਾਹਾ ਟੁੱਟਿਆ। ਰਜਵਾਹੇ ਦੇ ਵਿੱਚ ਕਰੀਬ 50 ਫੁੱਟ ਦਾ ਪਾੜ ਪਿਆ ਹੈ। ਕਿਸਾਨਾਂ ਦੀਆਂ ਫਸਲਾਂ ਖਰਾਬ ਹੋਣ ਦਾ ਖਦਸ਼ਾ ਹੈ। ਕੁਝ ਦਿਨ ਪਹਿਲਾਂ ਵੀ ਇਸੇ ਰਜਵਾਹੇ ਦੇ ਵਿੱਚ ਪਾੜ ਪਿਆ ਸੀ। ਸੋ ਇਹ ਤਸਵੀਰ ਹੈ ਪਿੰਡ Bhagwanpura, TalwandiSabo ਦਾ ਪਿੰਡ ਹੈ ਤੇ ਰਜਵਾਹਾ ਇੱਕ ਵਾਰੀ ਫਿਰ ਤੋਂ ਟੁੱਟਿਆ। 50 ਫੁੱਟ ਦਾ ਪਾੜ ਪਿਆ ਹੈ ਰਜਵਾਹੇ ਦੇ ਵਿੱਚ। ਕਿਸਾਨਾਂ ਦੀਆਂ ਫਸਲਾਂ ਦੇ ਖਰਾਬ ਹੋਣ ਦਾ ਖਦਸ਼ਾ ਹੈ, ਕਿਉਂਕਿ ਜੋ ਪਾਣੀ ਹੈ ਉਹ ਖੇਤਾਂ ਤੱਕ ਚਲਾ ਗਿਆ, ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਵੜ ਗਿਆ ਹੈ ਪਾਣੀ ਤੇ ਖਦਸ਼ਾ ਹੈ ਕਿ ਵੱਡੇ ਰਕਬੇ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਖਰਾਬ ਹੋਈਆਂ ਨੇ। ਕੁਝ ਦਿਨ ਪਹਿਲਾਂ ਵੀ ਇਸੇ ਰਜਵਾਹੇ ਦੇ ਵਿੱਚ ਪਾੜ ਪਿਆ ਸੀ ਤੇ ਹੁਣ ਇੱਕ ਵਾਰੀ ਫਿਰ ਤੋਂ ਰਜਵਾਹੇ ਦੇ ਵਿੱਚ ਪਾੜ ਪਿਆ। 50 ਫੁੱਟ ਦਾ ਪਾੜ ਪਿਆ ਹੈ। ਚਾਰੇ ਪਾਸੇ ਪਾਣੀ ਪਾਣੀ ਹੈ, ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਪਾਣੀ ਭਰ ਗਿਆ ਹੈ ਤੇ ਖਦਸ਼ਾ ਹੈ ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਗਈਆਂ ਨੇ। ਸੋ ਕਿਸਾਨਾਂ ਦੀਆਂ ਫਸਲਾਂ ਖਰਾਬ ਹੋਣ ਦਾ ਖਦਸ਼ਾ ਹੈ। ਤਸਵੀਰ ਤੁਸੀਂ ਦੇਖ ਪਾ ਰਹੇ ਹੋ, 50 ਫੁੱਟ ਦਾ ਪਾੜ ਪਿਆ ਹੈ। ਮੁਨੀਸ਼ ਸਾਡੇ ਸਹਿਯੋਗੀ ਜੁੜੇ ਨੇ, ਗੱਲਬਾਤ ਕਰਦੇ ਹਾਂ। ਮੁਨੀਸ਼, ਕੀ ਕੁਝ ਜਾਣਕਾਰੀ?
ਬਿਲਕੁਲ, ਦੇਖੋ ਰੁਚੀ, ਪਿਛਲੇ ਦਿਨਾਂ 'ਚ ਵੀ ਪਾੜ ਪਿਆ ਹੈ, ਫੇਰ ਸਵੇਰੇ ਵੱਡਾ ਪਾੜ ਪੈ ਗਿਆ, ਜਿਸ ਕਰਕੇ ਕਿਸਾਨਾਂ ਦੀਆਂ ਫਸਲਾਂ 'ਚ ਪਾਣੀ ਭਰ ਗਿਆ। ਪਿਛਲੇ ਦਿਨਾਂ 'ਚ ਵੀ ਕਿਸਾਨਾਂ ਦੀ ਝੋਨੇ ਦੀ ਫਸਲ, ਮੱਕੀ ਦੀ ਫਸਲ ਤੇ ਨਾਲ ਨਾਲ ਮੂੰਗੀ ਦੀ ਫਸਲ ਦਾ ਜਿਹੜਾ ਨੁਕਸਾਨ ਹੋਇਆ ਸੀ। ਕੱਲ੍ਹ ਹੀ ਜਿਹੜਾ ਇਸ ਪਾੜ ਨੂੰ ਪੂਰਿਆ ਗਿਆ ਸੀ ਤੇ ਉਸ ਤੋਂ ਬਾਅਦ ਅੱਜ ਫੇਰ ਪਾੜ ਆ ਜਿਹੜਾ ਦੁਬਾਰਾ ਤੋਂ ਪੈ ਗਿਆ ਤੇ ਪਿਛਲੇ ਵਾਰ ਨਾਲੋਂ ਪਾੜ ਆ ਜਿਹੜਾ ਵੱਡਾ ਤੇ ਪਾਣੀ ਦਾ ਵਹਾਅ ਵੀ ਲਗਾਤਾਰ ਤੇਜ਼ ਹੈ, ਕਿਉਂਕਿ ਬਾਰਿਸ਼ ਹੋਣ ਕਰਕੇ ਨਹਿਰਾਂ ਵਿੱਚ ਪਾਣੀ ਦਾ ਵਹਾਅ ਕਾਫੀ ਤੇਜ਼ ਚੱਲ ਰਿਹਾ, ਜਿਸ ਕਰਕੇ ਹੁਣ ਪਾਣੀ ਕਾਫੀ ਜ਼ਿਆਦਾ ਖੇਤਾਂ ਦੇ ਵਿੱਚ ਫੈਲ ਚੁੱਕਿਆ। ਇਸ ਦੇ ਨਾਲ ਨਾਲ ਆਸ-ਪਾਸ ਦੇ ਖੇਤਾਂ ਤੋਂ ਇਲਾਵਾ ਪਿੰਡ ਦੇ ਨੇੜੇ, ਭਗਵਾਨਪੁਰੇ ਪਿੰਡ ਦੇ ਨੇੜੇ ਵੀ ਪਾਣੀ ਹੈ ਜਿਹੜਾ ਪੁੱਜਣ ਦੀ ਸੰਭਾਵਨਾ ਬਣੀ ਹੋਈ ਹੈ, ਪਰ ਜੇਕਰ ਸਮਾਂ ਰਹਿੰਦਿਆਂ ਪਾਣੀ ਪਿੱਛੋਂ ਬੰਦ ਨਾ ਕਰਵਾਇਆ ਗਿਆ। ਉਹਦੇ ਲਈ ਕਿਸਾਨਾਂ ਵਿੱਚ ਸਰਕਾਰ ਤੇ ਪ੍ਰਸ਼ਾਸਨ ਪ੍ਰਤੀ ਰੋਸ ਦੇਖਣ ਨੂੰ ਮਿਲ ਰਿਹਾ ਕਿ ਪਿਛਲੇ ਦਿਨੀ ਤਾਂ ਪਾੜ ਨੂੰ ਜਿਹੜਾ ਪੂਰਿਆ ਗਿਆ, ਸਹੀ ਤਰ੍ਹਾਂ ਪੂਰਿਆ ਨਹੀਂ ਗਿਆ ਜਾਂ ਕੀ ਕਾਰਨ ਹੋਇਆ, ਇਸ ਦੀ ਜਾਂਚ ਦੀ ਲੋੜ ਹੈ। ਪਰ ਕਿਤੇ ਨਾ ਕਿਤੇ ਨਹਿਰੀ ਵਿਭਾਗ ਦੇ ਉੱਤੇ ਕਿਸਾਨਾਂ ਦਾ ਗੁੱਸਾ ਜ਼ਰੂਰ ਫੁੱਟਦਾ ਦਿਖਾਈ ਦੇ ਰਿਹਾ ਹੈਗਾ ਜੀ।
ਤੇ ਇਸ ਵੇਲੇ ਕੋਈ ਮੌਕੇ ਤੇ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਹੈ?
ਬਿਲਕੁਲ, ਦੇਖੋ ਅਜੇ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਨਹੀਂ ਪਹੁੰਚਿਆ। ਨਹਿਰੀ ਵਿਭਾਗ ਦੇ ਕੁਝ ਛੋਟੇ ਅਧਿਕਾਰੀ ਜ਼ਰੂਰ ਜਿਹੜੇ, ਪਰ ਉਹਦੇ ਨਾਲ ਨਾਲ ਕਿਸਾਨ ਨੇ ਜਿਹੜੇ ਉੱਥੇ ਜ਼ਰੂਰ ਹੈਗੇ ਨੇ ਤੇ ਕਿਤੇ ਨਾ ਕਿਤੇ ਸਰਕਾਰ ਨੂੰ ਤੇ ਨਹਿਰੀ ਵਿਭਾਗ ਨੂੰ ਕੋਸਦੇ ਹੋਏ ਨਜ਼ਰ ਆ ਰਹੇ ਨੇ ਜੀ।
ਤੇ ਹਰ ਵਾਰ ਆਰਜੀ ਤੌਰ ਤੇ ਹੀ ਪਾੜ ਪੂਰਿਆ ਜਾ ਰਿਹਾ ਹੈ ਤੇ ਕਿਸੇ ਤਰ੍ਹਾਂ ਦੇ ਕੋਈ ਮੁਕੰਮਲ ਪੱਕੇ ਬੰਦੋਬਸਤ ਦਾ ਕੋਈ ਪ੍ਰਬੰਧ ਨਹੀਂ ਹੈ?
ਬਿਲਕੁਲ, ਦੇਖੋ ਜਿਹੜਾ ਜਦੋਂ ਪਾੜ ਪੈ ਜਾਂਦਾ ਹੈ, ਉਸ ਤੋਂ ਬਾਅਦ ਉੱਥੇ ਜਿਹੜੇ ਗੱਟੇ ਲਗਾ ਕੇ ਉਹਨੂੰ ਪੂਰਿਆ ਜਾਂਦਾ, ਨਾ ਕਿ ਉਹਨੂੰ ਪੱਕਾ ਕਰਿਆ ਜਾਂਦਾ। ਉਹਨੂੰ ਪਹਿਲਾਂ ਵੀ ਜਿੰਨੇ ਪਾੜ ਨੇ ਇਸ ਇਲਾਕੇ 'ਚ ਕਾਫੀ, ਕਿਉਂਕਿ ਬਾਰਿਸ਼ਾਂ ਸਮੇਂ ਇਸ ਇਲਾਕੇ ਵਿੱਚ ਟੇਲ ਤੇ ਇਲਾਕਾ ਪੈਂਦਾ ਹੈਗਾ, ਕਾਫੀ ਜ਼ਿਆਦਾ ਪਾੜ ਜਿਹੜੇ ਪੈਂਦੇ ਨੇ, ਕਿਉਂਕਿ ਕਈ ਵਾਰ ਚੂੜੇ ਖੱਡ ਕਰ ਲੈਂਦੇ ਨੇ ਜਾਂ ਕਈ ਨਹਿਰਾਂ 'ਚ ਸਫਾਈ ਪ੍ਰਬੰਧ ਪੂਰਾ ਨਹੀਂ ਹੁੰਦਾ। ਇਸ ਕਰਕੇ ਜਿੰਨੇ ਪਾੜ ਪੈਂਦੇ ਨੇ ਉੱਥੇ ਗੱਟੇ ਲਗਾ ਕੇ ਉਹਨੂੰ ਆਰਜ਼ੀ ਤੌਰ ਤੇ ਜਿਹੜਾ ਬੰਦ ਕੀਤਾ ਜਾਂਦਾ ਹੈਗਾ। ਪਰ ਇਹ ਵੀ ਆਰਜ਼ੀ ਤੌਰ ਤੇ ਹਜੇ ਤੱਕ ਬੰਦ ਕੀਤਾ ਗਿਆ ਸੀ, ਪੱਕਾ ਪ੍ਰਬੰਧ ਜਿਹੜਾ ਨਹੀਂ ਕੀਤਾ ਗਿਆ ਸੀ, ਜਿਸ ਕਰਕੇ ਇਹ ਪਾੜ ਹੈ ਦੁਬਾਰੇ ਪਿਆ ਹੈਗਾ ਜੀ।
ਸੋ ਪਾਣੀ ਦਾ ਫਲੋ ਬਹੁਤ ਜ਼ਿਆਦਾ ਹੈ ਤੇ ਕਿਸਾਨਾਂ ਦੇ ਫਸਲਾਂ, ਜ਼ਾਹਰ ਹੈ ਕਿ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਪਾਣੀ ਭਰਿਆ ਹੈ ਤੇ ਕਿਸਾਨਾਂ ਦੇ ਵੱਲੋਂ ਹੁਣ ਕੀ ਕੁਝ ਮੰਗ ਕੀਤੀ ਜਾ ਰਹੀ ਹੈ?
ਬਿਲਕੁਲ, ਦੇਖੋ, ਪਿਛਲੇ ਦਿਨਾਂ 'ਚ ਵੀ ਜੇ ਕਿਸਾਨਾਂ ਦਾ ਨੁਕਸਾਨ ਹੋਇਆ, ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਮੂੰਗੀ ਦੀ ਫਸਲ, ਝੋਨੇ ਦੀ ਫਸਲ ਦੇ ਨਾਲ ਨਾਲ ਮੱਕੀ ਦੀ ਫਸਲ ਦਾ ਜਿਹੜਾ ਨੁਕਸਾਨ ਕਿਸਾਨਾਂ ਦਾ ਹੋਇਆ ਹੈਗਾ, ਉਹਦੀ ਭਰਪਾਈ ਲਈ ਮੰਗ ਵੀ ਹੈ ਜੀ। ਕਿਸਾਨਾਂ ਨੇ ਮੰਗ ਕੀਤੀ ਹੈ ਸਰਕਾਰ ਤੋਂ ਕਿ ਕਿਸਾਨਾਂ ਨੂੰ ਮੁਆਵਜ਼ੇ ਦੀ ਹੈ ਜਿਹੜੀ ਮੰਗ ਕੀਤੀ ਜਾਵੇ ਤੇ ਦੂਜਾ ਨਹਿਰ ਦਾ ਉੱਤੇ ਪੱਕਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਵਾਰ-ਵਾਰ ਇਹ ਨਹਿਰ ਨਾ ਟੁੱਟੇ, ਰਜਵਾਹਾ ਨਾ ਟੁੱਟੇ ਤੇ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਨਾ ਹੋਵੇ। ਇਹਦੇ ਨਾਲ ਨਾਲ ਬਹੁਤੇ ਕਿਸਾਨਾਂ ਦੇ ਜਿਹੜੀਆਂ ਮੋਟਰਾਂ ਲੱਗੀਆਂ ਨੇ, ਖੂਹ ਵਾਲੀਆਂ ਮੋਟਰਾਂ ਲੱਗੀਆਂ ਹੁੰਦੀਆਂ, ਉਹਨਾਂ ਦੇ ਵਿੱਚ ਵੀ ਪਾਣੀ ਭਰਿਆ, ਮੋਟਰਾਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈਗਾ ਜੀ।
ਠੀਕ ਹੈ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਰਜਵਾਹੇ ਦੇ ਵਿੱਚ 50 ਫੁੱਟ ਦਾ ਪਾੜ ਪਿਆ ਹੈ। ਇਸੇ ਰਜਵਾਹੇ ਦੇ ਵਿੱਚ ਪਹਿਲਾਂ ਵੀ ਪਾੜ ਪਿਆ ਸੀ, ਕਿਸਾਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀ ਤੇ ਅੱਜ ਵੀ ਕਿਸਾਨਾਂ ਦੀਆਂ ਫਸਲਾਂ ਖਰਾਬ ਹੋਣ ਦਾ ਖਦਸ਼ਾ ਹੈ।